ਹੈਂ?
ਚਟਨੀਆਂ ਵੀ ਹੈਗੀਆਂ ਜੀ।
ਚਟਨੀ।
ਬੱਚਾ ਆ।
ਸੋ ਅਸੀਂ ਪਹੁੰਚ ਗਏ ਹਾਂ ਪਿੰਡ ਵੱਲੇ ਤੇ ਅੱਜ ਅਸੀਂ ਦਰਸ਼ਨ ਕਰਨ ਆਏ ਹਾਂ ਗੁਰਦੁਆਰਾ ਕੋਠਾ ਸਾਹਿਬ ਪਿੰਡ ਵੱਲਾ, ਜਿੱਥੇ ਕਿ ਹਰ ਸਾਲ ਮੇਲਾ ਲੱਗਦਾ ਆ। ਸੋ ਜਦੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਗੱਦੀ ਮਿਲੀ ਤਾਂ ਗੁਰੂ ਸਾਹਿਬ ਭਾਈ ਮੱਖਣ ਸ਼ਾਹ ਲੁਬਾਣਾ ਜੀ, ਭਾਈ ਦਵਾਰਕਾ ਦਾਸ ਜੀ ਤੇ ਭਾਈ ਗਰੜੀਆ ਜੀ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਏ। ਤੇ ਜਦੋਂ ਪ੍ਰਿਥੀ ਚੰਦ ਦੇ ਪੋਤਰੇ ਨੂੰ ਪਤਾ ਲੱਗਾ ਤਾਂ ਉਸਨੇ ਜਿਹੜਾ ਆ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰਕੇ ਚਾਬੀਆਂ ਜਿਹੜੀਆਂ ਆ ਉਹ ਸਰੋਵਰ ਵਿੱਚ ਸੁੱਟ ਦਿੱਤੀਆਂ ਸਨ। ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਕਿਹਾ ਸੀਗਾ ਕਿ ਨੈਣ ਮਸੰਦ ਤੁਮ ਅੰਮ੍ਰਿਤ ਸਰੀਏ, ਤ੍ਰਿਸ਼ਨਾ ਗਨ ਤੇ ਅੰਤਰ ਸੜੀਏ। ਸੋ ਲਾਗੇ ਹੀ ਥੋੜ੍ਹੀ ਦੇਰ ਬੈਠ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਅੰਮ੍ਰਿਤਸਰ ਤੋਂ ਪੂਰਬ ਦਿਸ਼ਾ ਵਿੱਚ ਚੱਲ ਪਏ ਸਨ, ਜਿਸ ਸਥਾਨ 'ਤੇ ਹੁਣ ਜਿਹੜਾ ਆ ਗੁਰਦੁਆਰਾ ਥੜਾ ਸਾਹਿਬ ਆ, ਜੋ ਕਿ ਅਕਾਲ ਤਖਤ ਸਾਹਿਬ ਜੀ ਦੇ ਨਾਲ ਹੀ ਆ। ਸੋ ਜਦੋਂ ਪੁਜਾਰੀਆਂ ਨੂੰ, ਉੱਥੋਂ ਦੇ ਪੁਜਾਰੀਆਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਚਲੇ ਗਏ ਆ, ਤਾਂ ਉਹਨਾਂ ਨੇ ਕੀ ਕੀਤਾ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਦਰਵਾਜ਼ੇ ਆ ਫੇਰ ਖੋਲ੍ਹ ਦਿੱਤੇ ਸੀਗੇ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਅੰਮ੍ਰਿਤਸਰ ਤੋਂ 7 ਕਿਲੋਮੀਟਰ ਪਿੰਡ ਵੱਲਾ ਆ ਨਾ, 7 ਕਿਲੋਮੀਟਰ ਦੂਰੀ 'ਤੇ ਉੱਥੇ ਪਹੁੰਚੇ ਤਾਂ ਉੱਥੇ ਇੱਕ ਪਿੱਪਲ ਦੇ ਥੱਲੇ ਜਿਹੜਾ ਬੈਠ ਗਏ। ਤੇ ਇਸੇ ਹੀ ਪਿੰਡ ਦੇ ਸੀਗੇ ਇੱਕ ਮਾਈ ਹਰੋ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਆਏ ਆ ਤਾਂ ਉਹਨਾਂ ਨੇ ਆ ਕੇ ਗੁਰੂ ਸਾਹਿਬ ਦਾ ਬਹੁਤ ਹੀ ਸਤਿਕਾਰ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਜਿਹੜਾ ਆ ਉਹ ਮੇਰੇ ਘਰ ਰੁਕੋ। ਤਾਂ ਗੁਰੂ ਸਾਹਿਬ ਜਿਹੜੇ ਆ ਉਹ 17 ਦਿਨ ਜਿਹੜਾ ਆ ਉੱਥੇ ਰੁਕੇ, ਜਿੱਥੇ ਕਿ ਹੁਣ ਗੁਰਦੁਆਰਾ ਕੋਠਾ ਸਾਹਿਬ ਆ। ਤੇ ਜਦੋਂ ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬਾਂ ਦਾ ਨਿਰਾਦਰ ਹੋਇਆ ਆ, ਤਾਂ ਉੱਥੋਂ ਇੱਕ ਬੀਬੀਆਂ ਦਾ ਜਥਾ ਜਿਹੜਾ ਆ ਉਹ ਗੁਰਦੁਆਰਾ ਕੋਠਾ ਸਾਹਿਬ ਆਇਆ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਨੂੰ ਤੇ ਆ ਕੇ ਮਾਫੀ ਮੰਗੀ ਅਤੇ ਨਾਲ ਹੀ ਗੁਰਦੁਆਰਾ ਗੁਰੂ ਸਾਹਿਬਾਂ ਦੀ ਬਹੁਤ ਸੇਵਾ ਕੀਤੀ।
ਰਾਜਮਾ, ਕੜ੍ਹੀ, ਚੌਲ, ਦਾਲ, ਫੁਲਕਾ, ਅਚਾਰ। ਵਾਧੂ ਕੁਛ ਸੀ।
ਤਾਂ ਨਾਲ ਹੀ ਗੁਰੂ ਸਾਹਿਬਾਂ ਨੂੰ ਬੇਨਤੀ ਕੀਤੀ ਕਿ ਅੰਮ੍ਰਿਤਸਰ ਆਉਣ। ਬਟ ਗੁਰੂ ਤੇਗ ਬਹਾਦਰ ਜੀ ਅੰਮ੍ਰਿਤਸਰ ਨਹੀਂ ਆਏ, ਬਟ ਉਹਨਾਂ ਨੇ ਬੀਬੀਆਂ ਦੀਆਂ ਮਤਲਬ ਕਿ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਪ੍ਰਸੰਨ ਹੋ ਕੇ ਕਿਹਾ, "ਵੱਲਾ ਗੁਰੂ ਕਾ ਗੱਲਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ।" ਸੋ ਇੱਥੋਂ ਦਾ ਇਹ ਇਤਿਹਾਸ ਆ ਤੇ ਇਸ ਸਥਾਨ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ
ਨਹੀਂ, ਨਹੀਂ, ਮੈਂ ਵੀਡੀਓ ਬਣਾਉਣ ਆਈ ਆ।
ਤੇ ਹਰ ਸਾਲ ਜਿਹੜਾ ਆ ਅੰਮ੍ਰਿਤਸਰ ਦੀਆਂ ਸੰਗਤਾਂ ਜਿਹੜੀਆਂ ਆ ਇੱਥੇ ਦਰਸ਼ਨ ਕਰਨ ਆਉਂਦੀਆਂ ਆ। ਸੋ ਹੁਣ ਅਸੀਂ ਦਰਸ਼ਨ ਕਰ ਲਏ ਆ ਤੇ ਤੁਹਾਨੂੰ ਵੀ ਕਰਵਾਏ ਆ। ਸੋ I hope ਕਿ ਤੁਹਾਨੂੰ ਜਿਹੜੇ ਆ ਦਰਸ਼ਨ ਕਰਕੇ ਆਨੰਦ ਆਇਆ ਹੋਊਗਾ। ਸੋ ਜਦੋਂ ਵੀ ਤੁਸੀਂ ਅੰਮ੍ਰਿਤਸਰ ਆਓ ਤਾਂ ਗੁਰਦੁਆਰਾ ਕੋਠਾ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਇਓ।
ਚਟਨੀ ਆ?
ਜਦੋਂ ਵੀ ਕਿਸੇ ਗੁਰਦੁਆਰੇ ਜਾਓ, ਉੱਥੇ ਜਿਹੜਾ ਆ ਉਹ ਭਾਵਨਾ ਦੇ ਨਾਲ ਜਾਓ, ਤੁਹਾਨੂੰ ਜਿਹੜਾ ਆ
ਕੀ ਹਾਲ ਆ?
ਸੋ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਆ ਵਾਪਸ ਤੇ ਨਾਲ ਹੀ ਜਿਹੜਾ ਆ ਉਹ ਮੇਲਾ ਜਿਹੜਾ ਉਹ ਵੇਖਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਸੋ ਮੇਲੇ ਨੂੰ ਜਿਹੜਾ ਆ ਉਹ ਜ਼ਰੂਰ ਇੰਜੋਏ ਕਰਿਓ।
ਸੋ ਤਨ ਦੇਸ।
ਹਰ ਭਗਤ ਹੀਨ ਉਦਿਆਨ ਦਾਨ।
ਹਾਂ। ਲੈਣਾ ਵਾ? ਨਹੀਂ, ਨਹੀਂ, ਮੈਂ ਕਿਹਦੇ
ਵੀਡੀਓ ਬਣਾਉਣੀ ਹੈ ਨਾ, ਲੈਣਾ ਇੱਥੇ।
ਨਹੀਂ, ਨਹੀਂ, ਮੈਂ ਆ ਲਓ।
ਜੇ ਨਹੀਂ ਆਉਂਦੀ ਤੇ ਉਂਝ ਹੀ ਫੜਾ ਦਿਓ, ਕੋਈ ਗੱਲ ਨਹੀਂ।
ਚਲੋ ਕੋਸ਼ਿਸ਼ ਤੇ ਕਰਕੇ ਵੇਖ ਲਈਏ, ਆ ਗਈ ਤੇ।
ਤੇ ਨਹੀਂ ਵੀ ਪਤਾ ਲੱਗ
ਨਹੀਂ, ਹੁਣ ਲਿਫਾਫੇ ਜ਼ਬਰਦਸਤੀ ਮੰਗਦੇ ਹੈ ਨਹੀਂ, ਹੁਣ ਮੈਂ ਕਿੱਥੋਂ ਦੇਵਾਂ?
ਮੇਰੇ ਕੋਲ? ਹਾਂ।
ਹੈਗਾ ਨਾ ਖੁੱਲ੍ਹਾ?
ਲਿਆਈ ਆ, ਰੁਕ ਜਾ।
ਆ ਮੇਰੇ ਕੋਲ ਬੱਝਾ ਹੀ ਆ।
ਕੋਈ ਨਹੀਂ ਹੈਗਾ ਮੇਰੇ ਕੋਲ, ਖੁੱਲ੍ਹਾ ਨਹੀਂ ਆ, ਬੱਝਾ ਆ।
ਮੇਰੇ ਕੋਲ ਨਹੀਂ ਖੁੱਲ੍ਹੇ।
ਮੈਂ ਹੀ ਕਿਹਾ, ਮੈਂ ਵੀ ਕਹਿ ਰਹੀ ਹਾਂ।
ਵੀਰੇ, ਇਧਰ ਆ।
ਕੀ ਕਹਿੰਦੇ ਆ ਗੁਰਲੀਨ?
ਚੱਲ ਠੀਕ ਹੈ, ਠੀਕ ਹੈ, ਵੇਖ ਲਓ।
ਇੱਧਰ ਤੇ ਖਲੋ ਗਏ ਇੱਥੇ।
ਤੇ ਮੈਂ ਪਤਾ ਨਹੀਂ ਕੀ ਵੇਖਣਾ।
ਕੁਛ ਖਾਣਾ ਪੀਣਾ ਤੇ ਦੱਸੋ।
ਚਾਕੂ ਉਹ ਕਰਨਾ।
ਬ੍ਰੈਸਲੇਟ ਲੈ ਲਈ ਪਾਪਾ ਜੀ। ਕਿੰਨੇ ਲੈਣਾ ਬ੍ਰੈਸਲੇਟ?
ਆਰੇ ਭੰਗੂੜੇ ਇਕੱਠੇ ਕਰ।
ਸੋ ਦਰਸ਼ਨ ਅਸੀਂ ਕਰ ਲਏ ਆ ਤੇ ਅੱਜ ਮੇਲੇ ਵਿੱਚ ਜਿਹੜਾ ਬਹੁਤ ਸੰਗਤ ਸੀ, ਮੈਨੂੰ ਤੇ ਲੱਗ ਰਿਹਾ ਸੀ ਕਿ ਜਿਵੇਂ ਬਹੁਤ ਸੰਗਤ ਆ। ਸੋ ਇਸ ਤੋਂ ਬਾਅਦ ਅਸੀਂ ਆ ਗਏ ਵਾਪਸ ਤੇ ਅੱਜ ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀ ਕਿਉਂਕਿ ਸੰਡੇ ਆ। ਤੇ ਇਹ ਸੀਗਾ ਮੇਰਾ ਅੱਜ ਦਾ ਵਲੌਗ। ਸਤਿ ਸ਼੍ਰੀ ਅਕਾਲ and thank you for watching.